ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਹੈਗੇ ਜੀ ਘੁਡਾਣੀ ਕਲਾਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਨਤਮਸਤਕ ਹੋਣਾ, ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ। ਤੇ ਬਾਕੀ ਆਪਾਂ ਅੰਦਰ ਚੱਲਦੇ ਗੁਰੂ ਘਰ 'ਚ ਨਤਮਸਤਕ ਹੁੰਦੇ। ਬਾਬਾ ਜੀ ਦਾ ਭੜੋਲਾ ਪਿਆ ਵਾ ਜੀ ਇੱਥੇ, ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਊਂਗਾ। ਤੇ ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਚੱਲਦੇ ਹਾਂ ਹੁਣ ਆਪਾਂ ਗੁਰੂ ਘਰ ਦੇ ਅੰਦਰ। ਤੇ ਇਹ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ, ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਬਾਬਾ ਜੀ ਦਾ ਭੜੋਲਾ ਪਿਆ ਵਾ, ਤੇ ਜਿੱਥੇ ਸਤਿਗੁਰਾਂ ਨੇ ਭੜੋਲੇ ਵਿੱਚ ਕਣਕ ਦੇ ਦਾਣੇ ਆਪਣੇ ਹੱਥਾਂ ਨਾਲ ਪਾਏ ਅਤੇ ਵਰ ਦਿੱਤਾ, ਇੱਥੇ ਕਦੇ ਲੰਗਰ 'ਚ ਤੋਟ ਨਹੀਂ ਆਵੇਗੀ। ਪਰ ਸਤ ਸਤਿਗੁਰ ਜੀ ਦੇ ਭੜੋਲੇ ਦਾ ਢੱਕਣ ਚੁੱਕਣ ਤੋਂ ਮਨਾਹੀ ਕੀਤੀ ਸੀਗੀ। ਪੰਜ ਪੁਸ਼ਤਾਂ ਤੱਕ ਬਰਕਤ ਰਹੀ ਅਤੇ ਲੰਗਰ ਲਗਾਤਾਰ ਇੱਕ ਸੌ ਅੱਸੀ ਸਾਲ ਤੱਕ ਚੱਲਦਾ ਰਿਹਾ। ਪਰ ਪੰਜਵੀਂ ਪੁਸ਼ਤ ਦੀ ਨਵੀਂ ਆਈ ਨੂੰਹ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੁੱਕ ਦਿੱਤਾ ਅਤੇ ਬਰਕਤ ਸਮਾਪਤ ਹੋ ਗਈ ਸੀਗੀ ਜੀ। ਅਤੇ ਭੜੋਲਾ ਸਾਹਿਬ ਅੰਦਰ ਹਜੇ ਵੀ ਹੈਗਾ ਵਾ ਅਤੇ ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਊਂਗਾ ਜੀ। ਚੱਲਦੇ ਹਾਂ ਆਪਾਂ ਗੁਰੂ ਘਰ ਦੇ ਅੰਦਰ ਅਤੇ ਨਤਮਸਤਕ ਹੁੰਦੇ ਹਾਂ ਚੱਲ ਕੇ। ਅਤੇ ਇਹ ਬਾਬਾ ਜੀ ਦਾ ਭੜੋਲਾ ਸਾਹਿਬ ਹੈ ਜੀ, ਜਿੰਨਾ ਜਿਹਦੇ 'ਚ ਉਹਨਾਂ ਨੇ ਆਪਣੇ ਹੱਥਾਂ ਨਾਲ ਦਾਣੇ ਪਾਏ ਸੀਗੇ ਅਤੇ ਕਿਹਾ ਸੀਗਾ ਕਦੇ ਲੰਗਰ ਦੀ ਤੋਟ ਨਹੀਂ ਆਊਗੀ। ਪਰ ਕਿਸੇ ਨਵੀਂ ਆਈ ਨਿਊ ਨੂੰਹ ਨੇ ਭੜੋਲੇ ਦਾ ਢੱਕਣ ਚੱਕਦਾ ਅਤੇ ਬਰਕਤ ਸਮਾਪਤ ਹੋ ਗਈ ਸੀਗੀ ਜੀ। ਅਤੇ ਉਹੀ ਭੜੋਲਾ ਸਾਹਿਬ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹਦੇ 'ਚ ਦਾਣੇ ਪਾਏ ਸੀਗੇ, ਦਰਸ਼ਨ ਕਰ ਸਕਦੇ ਹੋ ਤੁਸੀਂ ਵੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਆ ਗਏ ਬਾਹਰ ਅਤੇ ਤੁਹਾਨੂੰ ਵੀ ਮੈਂ ਬਾਬਾ ਜੀ ਦੇ ਭੜੋਲਾ ਸਾਹਿਬ ਦੇ ਦਰਸ਼ਨ ਕਰਾਏ, ਜਿਹੜੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹਦੇ 'ਚ ਆਪਣੇ ਹੱਥੀਂ ਦਾਣੇ ਪਾਏ ਸੀਗੇ। ਅਤੇ ਭੜੋਲਾ ਸਾਹਿਬ ਅੱਜ ਵੀ ਗੁਰੂ ਘਰ 'ਚ ਸੁਸ਼ੋਭਿਤ ਹੈ ਜੀ। ਅਤੇ ਬਾਬਾ ਜੀ ਨੇ ਉਹਦੇ 'ਚ ਦਾਣੇ ਪਾਏ ਸੀ ਆਪਣੇ ਹੱਥਾਂ ਨਾਲ ਅਤੇ ਜਿਵੇਂ ਕਹਿ ਸਕਦੇ ਹਾਂ ਆਪਾਂ ਵਰਦਾਨ ਦਿੱਤਾ ਸੀਗਾ ਵੀ ਕਦੇ ਲੰਗਰ ਦੀ ਤੋਟ ਨਹੀਂ ਆਊਗੀ। ਅਤੇ ਇੱਕ ਸੌ ਸਾ ਇੱਕ ਸੌ ਅੱਸੀ ਸਾਲ ਤੱਕ ਬਰਕਤ ਉਵੇਂ ਹੀ ਕਾਇਮ ਰਹੀ। ਅਤੇ ਫਿਰ ਕਿਸੇ ਨਵੀਂ ਆਈ ਨੂੰਹ ਨੇ ਭੜੋਲੇ ਦਾ ਢੱਕਣ ਚੱਕਤਾ ਸੀਗਾ, ਜਿਹਦੇ ਨਾਲ ਬਰਕਤ ਖਤਮ ਹੋ ਗਈ ਸੀਗੀ ਅਤੇ ਉਹਨਾਂ ਨੇ ਢੱਕਣ ਚੱਕਣ ਤੋਂ ਮਨ੍ਹਾ ਕੀਤਾ ਸੀਗਾ। ਇਹ ਸੀਗਾ ਜੀ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਘੁਡਾਣੀ ਕਲਾਂ ਜੀ ਦਾ ਇਤਿਹਾਸ। ਤੁਸੀਂ ਵੀ ਆਓ, ਨਤਮਸਤਕ ਹੋਵੋ ਆ ਕੇ ਗੁਰੂ ਘਰ 'ਚ। ਅਤੇ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੋਗ ਨਾਲ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ। ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੋਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।